ਅਠਾਰਾਂ ਅਪ੍ਰੈਲ ਚੌਦਾਂ ਸੌ ਉਨਾਸੀ ਈਸਵੀ ਨੂੰ ਸਿੱਖਾਂ ਦੇ ਤੀਜੇ ਗੁਰੂ ਧੰਨ ਸ਼੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਜਨਮ ਮਾਤਾ ਲੱਖੋ ਜੀ ਦੀ ਕੁੱਖੋਂ ਅਤੇ ਬਾਬਾ ਤੇਜਭਾਨ ਜੀ ਦੇ ਘਰੇ ਪਿੰਡ ਬਾਸਰਕੇ ਵਿੱਚ ਹੋਇਆ। ਗੁਰੂ ਅਮਰਦਾਸ ਪਾਤਸ਼ਾਹ ਜੀ ਦੀ ਕੀ ਦੇਣ ਹੈ, ਕੀ ਕੀ ਉਹਨਾਂ ਨੇ ਆਪਣੇ ਜੀਵਨ 'ਚ ਕੰਮ ਕੀਤੇ ਤੇ ਕੀ ਕੀ ਉਹਨਾਂ ਨੇ ਗੁਰਬਾਣੀ ਸਾਡੀ ਝੋਲੀ ਵਿੱਚ ਪਾਈ। ਆਓ ਸਭ ਕੁਝ ਜਾਣਨ ਤੋਂ ਪਹਿਲਾਂ ਇੱਕ ਵਾਰੀ ਫਤਿਹ ਸਾਂਝੀ ਕਰ ਲਈਏ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਸ਼੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਸਿੱਖਾਂ ਦੇ ਤੀਜੇ ਗੁਰੂ ਹੈ। ਜਦੋਂ ਇਹਨਾਂ ਦੀ ਜੀਵਨੀ ਪੜ੍ਹੀ ਦੀ ਹੈ ਨਾ, ਬਹੁਤ ਹੈਰਾਨ ਹੋ ਜਾਈਦਾ ਹੈ, ਕਿਉਂਕਿ ਇਹਨਾਂ ਦੇ ਜੀਵਨ ਦੇ ਬਾਹਠ ਸਾਲ ਐਸੇ ਸੀਗੇ ਜਦੋਂ ਇਹ ਆਪਣੇ ਬਾਹਠ ਸਾਲ ਜੀਵਨ ਦੇ ਮੂਰਤੀ ਪੂਜਕ ਰਹੇ, ਮੂਰਤੀਆਂ ਨੂੰ ਮੰਨਦੇ ਰਹੇ, ਜਗਰਾਤੇ ਲਾਉਂਦੇ ਰਹੇ ਤੇ ਜਗਰਾਤਿਆਂ ਵਿੱਚ ਜਾਂਦੇ ਰਹੇ, ਜਥੇ ਇਹ ਮਾਤਾ ਦੇ ਦਰਬਾਰਾਂ ਤੱਕ ਪਹੁੰਚਾਉਂਦੇ ਰਹੇ। ਦੇਖੋ, ਜਦੋਂ ਕਰਮ ਜਾਗਣੇ ਆ ਸੰਗਤ ਜੀ, ਬੇਨਤੀ ਸੁਣਿਓ, ਜਦੋਂ ਸਤਿਗੁਰ ਦੀ ਬਖਸ਼ਿਸ਼ ਹੋਣੀ ਹੈ, ਉਹ ਪਤਾ ਨਹੀਂ ਕਿਹੜਾ ਮੌਕਾ ਆ ਜਾਣਾ ਹੈ। ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਜਦੋਂ ਯਾਤਰਾ ਕਰਕੇ ਵਾਪਸ ਆਏ, ਪੰਡਿਤ ਦੁਰਗੋ ਨੇ ਕਿਹਾ ਕਿ ਤੂੰ ਨਿਰਗੁਰਾ ਆ, ਤੇਰੇ ਹੱਥ ਦਾ ਪਾਣੀ ਵੀ ਨਹੀਂ ਪੀਣਾ ਚਾਹੀਦਾ। ਪੰਡਿਤ ਦੁਰਗੋ ਨੇ ਜਦੋਂ ਇਹ ਗੱਲ ਕਹੀ ਕਿ ਤੁਸੀਂ ਨਿਰਗੁਰੇ ਹੋ, ਤੁਹਾਡੇ ਹੱਥ ਦਾ ਪਾਣੀ ਵੀ ਨਹੀਂ ਪੀਣਾ ਚਾਹੀਦਾ, ਇਹ ਗੱਲ ਨੇ ਇੰਨਾ ਅਸਰ ਕੀਤਾ, ਰਾਤਾਂ ਦੀ ਨੀਂਦ ਉੱਡ ਗਈ ਤੇ ਆਪਣੀ ਨੂੰਹ ਬੀਬੀ ਅਮਰੋ ਕੋਲੋਂ ਬਾਣੀ ਸੁਣੀ। ਕਾਇਆ ਆਰਨ ਮਨ ਵਿੱਚ ਲੋਹਾ, ਪੰਜ ਅਗਨ ਤਿਤ ਲਾਗ ਰਹੀ, ਕੋਇਲੇ ਪਾਪ ਪੜੇ ਤਿਸ ਉੱਪਰ ਮਨ ਜਲਿਆ, ਸੰਨੀ ਚਿੰਤ ਭਈ। ਭਇਆ ਮਨੋਰ ਕੰਚਨ ਫਿਰ ਹੋਵੇ, ਜੇ ਗੁਰ ਮਿਲੇ ਤਨੇਹਾ, ਏਕ ਨਾਮ ਅੰਮ੍ਰਿਤ ਉਹ ਦੇਵੈ, ਤੋ ਨਾਨਕ ਤ੍ਰਿਸ਼ਟ ਦੇਹਾ। ਜਦੋਂ ਇਹ ਬਾਣੀ ਸੁਣੀ ਤੇ ਬੀਬੀ ਅਮਰੋ ਨੂੰ ਕਿਹਾ ਕਿ ਮੈਨੂੰ ਇਸ ਬਾਣੀ ਦੇ ਕਰਤੇ ਨਾਲ ਮਿਲਾਓ। ਬੀਬੀ ਨੇ ਹੱਥ ਜੋੜੇ ਕਿ ਕਰਤਾ ਗੁਰੂ ਨਾਨਕ ਬਾਬਾ ਆ, ਸਰੀਰ ਕਰਕੇ ਨਹੀਂ ਹੈ, ਪਰ ਉਹਨਾਂ ਦੀ ਜੋਤ ਮੇਰੇ ਪਿਤਾ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦੇ ਵਿੱਚ ਹੈ। ਗੁਰੂ ਅੰਗਦ ਦੇਵ ਪਾਤਸ਼ਾਹ ਕੋਲ ਪਹੁੰਚੇ। ਬੇਸ਼ੱਕ ਰਿਸ਼ਤੇ ਦੇ ਵਿੱਚ ਕੁੜਮਾਚਾਰੀ ਦਾ ਰਿਸ਼ਤਾ ਆ, ਪਰ ਗੁਰੂ ਅਮਰਦਾਸ ਪਾਤਸ਼ਾਹ ਨੇ ਆਖਿਆ ਅੱਜ ਮੈਂ ਕੁੜਮ ਬਣ ਕੇ ਨਹੀਂ, ਅੱਜ ਮੈਂ ਤੁਹਾਡੇ ਘਰ ਦਾ ਸੇਵਕ ਬਣ ਕੇ ਆਇਆ। ਸੇਵਕ ਬਣ ਕੇ ਫਿਰ ਇੱਕ ਦੋ ਦਿਨ ਦੀ ਗੱਲ ਨਹੀਂ ਹੈ ਸੰਗਤ ਜੀ, ਫਿਰ ਸੇਵਕ ਬਣ ਕੇ ਬਾਰਾਂ ਸਾਲ ਗਾਗਰ ਢੋਣ ਦੀ ਸੇਵਾ ਗੁਰੂ ਅਮਰਦਾਸ ਪਾਤਸ਼ਾਹ ਨੇ ਨਿਭਾਈ ਹੈ।
ਜਦੋਂ ਚੁਹੱਤਰ ਸਾਲ ਦੀ ਉਮਰ ਹੋ ਜਾਂਦੀ ਹੈ, ਉਦੋਂ ਬਾਬੇ ਨਾਨਕ ਦੇ ਘਰ ਦੀ ਗੱਦੀ ਮਿਲਦੀ ਹੈ। ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਰੋਜ਼ ਪੜ੍ਹਨ ਵਾਲੀ ਬਾਣੀ ਸਾਡੀ ਝੋਲੀ ਵਿੱਚ ਪਾਈ ਹੈ, ਜਿਹਨੂੰ ਅਸੀਂ ਆਪਣੇ ਨਿਤਨੇਮ ਵਿੱਚ ਵੀ ਪੜ੍ਹਦੇ ਹਾਂ। ਦੋਵੇਂ ਹੱਥ ਜੋੜ ਕੇ ਅਸੀਂ ਆਖਦੇ ਹਾਂ, ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾ ਪਾਇਆ ਸਹਿਜ ਸੇਤੀ, ਮਨ ਵਜੀਆਂ ਵਾਧਾਈਆਂ, ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਣ ਆਈਆਂ, ਸ਼ਬਦੋ ਤਾ ਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ, ਕਹੇ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਇਹ ਚਾਲੀ ਪੌੜੀਆਂ ਆਨੰਦ ਸਾਹਿਬ ਦੇ ਸਾਡੀ ਝੋਲੀ ਚ ਪਾਈਆਂ। ਹੋਰ ਬੇਅੰਤ ਬਾਣੀਆਂ ਚਾਰ ਵਾਰਾਂ ਸਾਡੀ ਝੋਲੀ ਚ ਪਾਈਆਂ। ਆਪਣੇ ਅਖੀਰ ਦੇ ਬੋਲੇ ਹੋਏ ਬੋਲ ਜੋ ਬਾਬਾ ਸੁੰਦਰ ਜੀ ਨੇ ਰਾਮਕਲੀ ਸੱਦ ਬਾਣੀ ਦੇ ਵਿੱਚ ਦਰਜ ਕੀਤੇ ਆ, ਪਰ ਬੋਲ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਆ, ਤੇ ਉਹ ਬਾਣੀ ਬਾਬਾ ਸੁੰਦਰ ਜੀ ਨੇ ਰਚੀ ਹੈ। ਉਹ ਅਖੀਰ ਦਾ ਸਮਾਂ ਸਾਡਾ ਕਿੱਦਾਂ ਦਾ ਹੋਵੇ, ਸਾਡੇ ਜਾਣ ਤੋਂ ਬਾਅਦ ਸਾਡੇ ਪਰਿਵਾਰ ਦੇ ਲੋਕ ਕੀ ਕਰਨ, ਉਹ ਸਭ ਕੁਝ ਆਪਣੇ ਅਖੀਰ ਦੇ ਬੋਲਾਂ ਵਿੱਚ ਗੁਰੂ ਅਮਰਦਾਸ ਪਾਤਸ਼ਾਹ ਨੇ ਸਾਨੂੰ ਦੱਸਿਆ। ਤੇ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਆਪਣਾ ਜੀਵਨ ਗੁਰੂ ਨੂੰ ਸਮਰਪਣ ਹੋ ਕੇ ਬਤੀਤ ਕੀਤਾ। ਬੜੀ ਨਿਮਰਤਾ, ਬੜਾ ਸਿਦਕ, ਬੜਾ ਪਿਆਰ, ਬੜਾ ਭਰੋਸੇ ਦੇ ਨਾਲ ਜੀਵਨ ਜੀਆ। ਤੇ ਇਹ ਗੱਲ ਸਾਨੂੰ ਦੱਸ ਦਿੱਤੀ ਹੈ ਜੀ ਕਿ ਜਦੋਂ ਗੁਰੂ ਨੂੰ ਮਿਲਣ ਦੀ ਚਾਹਨਾ ਹੋਵੇ ਨਾ, ਫਿਰ ਉਮਰਾਂ ਮੈਟਰ ਨਹੀਂ ਕਰਦੀਆਂ। ਉਮਰਾਂ ਕੋਈ ਉਮਰਾਂ ਦਾ ਕੋਈ ਮਹੱਤਵ ਨਹੀਂ ਹੈ ਫਿਰ ਜਦੋਂ ਗੁਰੂ ਨੂੰ ਮਿਲਣਾ ਹੋਵੇ। ਬਜ਼ੁਰਗੀ ਅਵਸਥਾ ਵਿੱਚ ਸੇਵਾ ਕਿੱਦਾਂ ਦੀ ਹੋਵੇ, ਉਹ ਵੀ ਸਾਨੂੰ ਦੱਸਿਆ ਹੈ। ਸੋ ਐਸੇ ਦੀਨ ਦੁਨੀਆ ਦੇ ਮਾਲਕ ਜਿਨ੍ਹਾਂ ਨੂੰ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਨੇ ਕਿਰਪਾ ਕਰਕੇ ਬਖਸ਼ਿਸ਼ਾਂ ਦਿੱਤੀਆਂ ਸੀਗੀਆਂ ਕਿ ਤੁਮ ਹੋ ਨਿਮਾਣੇ ਕੋ ਮਾਣ, ਤੁਮ ਹੋ ਨਿਤਾਣੇ ਕੋ ਤਾਨ, ਤੁਮ ਹੋ ਨਿਓਟੇ ਕੀ ਓਟ, ਤੁਮ ਹੋ ਬੇਸਹਾਰੇ ਕੇ ਸਹਾਰੇ, ਤੁਮ ਹੋ ਨਿਧਰਿਆ ਦੀ ਧਿਰ। ਪਤਾ ਨਹੀਂ ਕਿੰਨੀਆਂ ਬਖਸ਼ਿਸ਼ਾਂ ਗੁਰੂ ਅੰਗਦ ਦੇਵ ਪਾਤਸ਼ਾਹ ਨੇ ਦਿੱਤੀਆਂ ਸੀਗੀਆਂ। ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਬਵੰਜਾ ਪੀੜ੍ਹੇ ਤੇ ਬਾਈ ਮੰਜੀਆਂ ਥਾਪ ਕੇ ਸਿੱਖੀ ਦੇ ਪ੍ਰਚਾਰ ਵਾਸਤੇ ਇੱਕ ਬਹੁਤ ਵੱਡਾ ਯੋਗਦਾਨ ਪਾਇਆ ਸੀਗਾ। ਐਸੇ ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਅੱਜ ਦੇ ਦਿਨ ਅਠਾਰਾਂ ਅਪ੍ਰੈਲ ਚੌਦਾਂ ਸੌ ਉਨਾਸੀ ਈਸਵੀ ਨੂੰ ਪਿੰਡ ਬਾਸਰਕੇ ਬਾਬਾ ਤੇਜ ਭਾਨ ਜੀ ਅਤੇ ਮਾਤਾ ਲੱਖੋ ਜੀ ਦੇ ਘਰੇ ਸਤਿਗੁਰੂ ਜੀ ਦਾ ਪ੍ਰਕਾਸ਼ ਹੋਇਆ ਸੀਗਾ। ਧੰਨ ਸ਼੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਆਪ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਜੀ। ਗੁਰੂ ਮਾਲਕ ਕਿਰਪਾ ਕਰੇ। ਬੁਲਾਓ ਫਤਿਹ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।